ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ ਜਿਹੜਾ ਇਹ ਰੋਡ ਬੰਦ ਹੋਇਆ ਕਰੇਗਾ, ਟੈਸਟਿੰਗ ਹੋਇਆ ਕਰੇਗੀ, ਤਾਂ ਜੋ ਜਿਹੜੇ ਲੋਕ ਇੱਥੇ ਰੋਂਗ ਸਾਈਡ ਆਉਂਦੇ ਨੇ ਇਹਨਾਂ ਦਾ ਆਉਣਾ ਬੰਦ ਹੋਵੇ। ਉਹ ਦੇਖੋ, ਉਹ ਰੋਂਗ ਸਾਈਡ ਆ ਰਿਹਾ ਜੀ, ਉਹਦੇ ਕੋਲ ਜਾਮ ਲੱਗ ਗਿਆ। ਹੁਣ ਉਹ ਦੇਖ ਕੇ ਪਿੱਛੇ ਮੁੜ ਰਹੇ ਨੇ। ਕਿਉਂ? ਕਿਉਂਕਿ ਜਿਹੜਾ ਇਹ ਟ੍ਰੈਫਿਕ ਆ ਕਿਤੇ ਨਾ ਕਿਤੇ ਨਿਯਮਾਂ ਦੀ ਧੱਜੀਆਂ ਉਡਾ ਰਿਹਾ। ਜਿਹੜੇ ਲੋਕ ਦੁੱਗਰੀ ਵਾਲੀ ਸਾਈਡ ਤੋਂ ਆਉਂਦੇ ਨੇ ਉਹ ਸਿੱਧਾ ਇੱਥੋਂ ਰਾਈਟ ਹੋ ਕੇ ਆਤਮਬਾਰੇ ਦੇ ਘੁੰਮ ਕੇ ਉਹ ਪੁਲ ਚੜ੍ਹਦੇ ਨੇ ਤਕਰੀਬਨ ਜ਼ਿਆਦਾਤਰ ਲੋਕ। ਇਹ ਜਿਹੜਾ ਕੱਟ ਆ ਆਤਮ ਪਾਰਕ ਵਾਲਾ, ਸਾਹਮਣੇ ਜਿਹੜਾ ACP south ਦਾ ਜਿਹੜਾ ਆਫਿਸ ਹੈ ਉਹਦੇ ਸਾਹਮਣੇ ਜਿਹੜਾ ਕੱਟ ਬਣਿਆ ਹੋਇਆ, ਇਹ ਵੀ ਜਿਹੜਾ ਕੱਟ ਹੈ ਇਹ ਵੀ 4 ਘੰਟੇ ਜਿਹੜਾ ਬੰਦ ਕਰ ਦਿੱਤਾ ਜਾਊਗਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline, ਮੈਂ ਤੁਹਾਡਾ ਆਪਣਾ ਹੋਸਟ ਅਮਨੀਤ ਸਿੰਘ। ਲੁਧਿਆਣਾ ਵਾਸੀਆਂ ਲਈ ਇੱਕ ਖਬਰ, ਅਹਿਮ ਖਬਰ ਸਾਹਮਣੇ ਲੈ ਕੇ ਆਏ ਹਾਂ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਵਾਸੀਆਂ ਲਈ ਇੱਕ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਮਾਨਯੋਗ ਪੁਲਿਸ ਕਮਿਸ਼ਨਰ, ਮਾਨਯੋਗ ACP traffic ਦੇ ਨਿਯਮ ਅਨੁਸਾਰ ਜਿਹੜੀ ਆਹ ਰੋਡ ਹੈ, ਜਿਹੜੀ ਉਧਰੋਂ ਰੋਂਗ ਸਾਈਡ ਆ ਕੇ ਆ ਜਿਹੜਾ ਗਿੱਲ ਚੌਂਕ ਵਾਲਾ ਪੁਲ ਚੜ੍ਹਦੀ ਹੈ, ਮਾਡਲ ਟਾਊਨ ਤੋਂ ਨਿਕਲ ਕੇ ਆ ਕੇ ਜਿਹੜੀ ਹੈ ਦੁੱਗਰੀ ਤੋਂ ਜਿਹੜੀ ਆ ਕੇ ਗਿੱਲ ਚੌਂਕ ਵਾਲਾ ਪੁਲ ਚੜ੍ਹ ਕੇ ਰੋਂਗ ਸਾਈਡ ਆਉਂਦੀ ਹੈ, ਇਹ ਜਿਹੜਾ ਰੋਡ ਹੈ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ, ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ ਜਿਹੜਾ ਇਹ ਰੋਡ ਬੰਦ ਹੋਇਆ ਕਰੇਗਾ, ਟੈਸਟਿੰਗ ਹੋਇਆ ਕਰੇਗੀ, ਤਾਂ ਜੋ ਜਿਹੜੇ ਲੋਕ ਇੱਥੇ ਰੋਂਗ ਸਾਈਡ ਆਉਂਦੇ ਨੇ ਇਹਨਾਂ ਦਾ ਆਉਣਾ ਬੰਦ ਹੋਵੇ। ਕਿਉਂਕਿ ਇਸ ਨਾਲ ਰੋਂਗ ਸਾਈਡ ਆਉਣ ਦੇ ਨਾਲ ਜਿਹੜੇ ਆਹ ਟਰਨ ਲੈਂਦੇ ਨੇ ਤਾਂ ਇਹ ਜਿਹੜੇ ਹਾਈਵੇ ਦੇ ਬੱਸਾਂ ਆਉਂਦੀਆਂ ਨੇ ਜਿਹੜੀਆਂ ਵੱਡੀਆਂ, ਜਿਨ੍ਹਾਂ ਨੇ ਸਮਰਾਲਾ ਚੌਂਕ ਨੂੰ ਚੜ੍ਹਨਾ ਹੁੰਦਾ, ਵੱਡੀ ਟ੍ਰੈਫਿਕ ਦਾ ਪਿੱਛੇ ਲੰਬਾ ਜਾਮ ਲੱਗ ਜਾਂਦਾ। ਉਹ ਦੇਖੋ, ਉਹ ਰੋਂਗ ਸਾਈਡ ਆ ਰਿਹਾ ਜੀ, ਉਹਦੇ ਕੋਲ ਜਾਮ ਲੱਗ ਗਿਆ। ਹੁਣ ਉਹ ਦੇਖ ਕੇ ਪਿੱਛੇ ਮੁੜ ਰਹੇ ਨੇ। ਕਿਉਂ? ਕਿਉਂਕਿ ਜਿਹੜਾ ਇਹ ਟ੍ਰੈਫਿਕ ਆ ਕਿਤੇ ਨਾ ਕਿਤੇ ਨਿਯਮਾਂ ਦੀ ਧੱਜੀਆਂ ਉਡਾ ਰਿਹਾ। ਮਾਨਯੋਗ ਟ੍ਰੈਫਿਕ ਪੁਲਿਸ ਪੂਰਾ ਜ਼ੋਰ ਲਾਉਣ ਲੱਗੀ ਹੋਈ ਹੈ ਕਿ ਇਹ ਜਿਹੜਾ ਜਾਮ ਨਾ ਲੱਗੇ, ਪਰ ਲੁਧਿਆਣਾ ਦੇ ਲੋਕ ਸੁਧਰਨ ਵਾਲੇ ਨਹੀਂ। ਟ੍ਰੈਫਿਕ ਮੁਲਾਜ਼ਮ ਆ ਗਏ ਨੇ, ਉਹ ਜਾਮ ਕਢਾ ਰਹੇ ਨੇ। ਜਨਾਬ, ਇਹ ਜਿਹੜੀ ਆ ਰਹੇ ਇਹ ਰੋਂਗ ਸਾਈਡ ਨੇ,
ਹੁਣ
ਮਾੜਾ ਦੱਸ ਦਿਓ।
ਇਹ ਮਹੱਲੇ ਵਾਲੇ ਆ ਜੀ, ਇਹ ਆਦੇ ਇੱਥੋਂ ਮੁੜੇ ਜਾਂਦੇ ਆ ਦੇ।
ਮਹੱਲੇ ਵਾਲੇ ਨੇ।
ਹਾਂ,
ਤੇ ਜਿਨ੍ਹਾਂ ਨੇ ਅੱਛਾ, ਮਹੱਲੇ ਵਾਲੇ ਵਾਸਤੇ ਇੱਕ ਰੋਡ ਜਿਹੜਾ ਬੰਦ ਹੋ ਰਿਹਾ ਕੱਲ੍ਹ ਨੂੰ ਜਿਹੜਾ, ਉਹਦੇ ਬਾਰੇ ਥੋੜ੍ਹਾ ਦੱਸ ਸਕਦੇ ਹੋ?
ਹੁਣ ਸਵੇਰੇ ਦੇਖਾਂਗੇ ਕਿੱਦਾਂ ਆਪਾਂ ਕਰਦੇ ਹਾਂ, ਸਵੇਰੇ ਗੱਲ ਕਰਾਂਗੇ।
ਤੋ ਮੈਂ ਤੁਹਾਨੂੰ ਦੱਸਦਾ ਤਸਵੀਰਾਂ, ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਲੱਗੇ ਹੋਏ ਨੇ, ਪੂਰੀ ਮਿਹਨਤ ਨਾਲ ਆਪਣੀ ਜਿਹੜੀ ਆ ਡਿਊਟੀ ਨਿਭਾ ਰਹੇ ਨੇ, ਕਿਉਂਕਿ ਜਿਹੜਾ ਉਧਰੋਂ ਟ੍ਰੈਫਿਕ ਆਉਂਦਾ ਪਿਛਲੇ ਪਾਸਿਓਂ, ਉਹ ਕਿਤੇ ਨਾ ਕਿਤੇ ਟ੍ਰੈਫਿਕ ਜਾਮ ਹੁੰਦਾ। ਜਿਹੜੇ ਲੋਕ ਉਧਰੋਂ ਆਉਂਦੇ ਨੇ ਕਿ ਜਿਵੇਂ ਡਿਊਟੀ ਤੇ ਤੈਨਾਤ ਪੁਲਿਸ ਮੁਲਾਜ਼ਮ ਖੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਮਹੱਲੇ ਵਾਲੇ ਲੋਕ ਨੇ ਤਾਂ ਉਹ ਇੱਧਰ ਨੂੰ ਆਉਂਦੇ ਨੇ, ਜਦ ਕਿ ਉਹ ਬੋਰਡ ਲੱਗਿਆ ਹੋਇਆ ਵਨ ਵੇ ਰੋਡ ਹੈ, ਅੱਗੇ ਜਾਣਾ ਨਹੀਂ ਹੈ, ਸੱਜੇ ਮੁੜਨਾ। ਇੱਥੋਂ ਤੁਸੀਂ ਅੰਦਰ ਜਾ ਸਕਦੇ ਹੋ, ਪਿੱਛੋਂ ਤੁਸੀਂ ਅੰਦਰ ਜਾ ਸਕਦੇ ਹੋ, ਪਰ ਤੁਸੀਂ ਇਹ ਪੁਲ ਜਿਹੜਾ ਪਾਰ ਨਾ ਕਰੋ। ਉਧਰੋਂ ਜਿਹੜਾ ਟ੍ਰੈਫਿਕ ਆਂਦਾ ਉਹ ਬਿਲਕੁਲ ਸਹੀ ਰਸਤੇ ਆ ਰਿਹਾ ਆਪਣਾ। ਜਿਹੜਾ ਮੇਰੇ ਸੱਜੇ ਪਾਸੇ ਟ੍ਰੈਫਿਕ ਹੈ ਜਿਹੜਾ ਉਹ ਗਲਤ ਹੈ, ਉਹ ਕਿਤੇ ਨਾ ਕਿਤੇ ਗਲੀਆਂ 'ਚ ਵੜ ਕੇ ਬਾਹਰ ਨਿਕਲ ਕੇ ਆਪਣਾ ਪੁਲ ਚੜ੍ਹੇ। ਹੁਣ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ। ਇੱਕ ਚੀਜ਼ ਹੋਰ ਹੈ, ਜਿਹੜੀ ਲੋਕ ਦੁੱਗਰੀ ਵਾਲੀ ਸਾਈਡ ਤੋਂ ਆਉਂਦੇ ਆ, ਇੱਕ ਤਾਂ ਤੁਹਾਨੂੰ ਮੈਂ ਦਿਖਾਤਾ ਵੀ ਜਿਹੜਾ ਪੁਲ ਚੜ੍ਹਦੇ ਨੇ ਲੋਕ, ਪੁਲ ਦੇ ਥੱਲੇ ਘੁੰਮ ਕੇ ਆਉਂਦੇ ਨੇ, ਜਿਹੜਾ ਜਾਮ ਲੱਗਦਾ। ਇੱਕ ਚੀਜ਼ ਹੋਰ ਹੈ, ਜਿਹੜੇ ਲੋਕ ਦੁੱਗਰੀ ਵਾਲੀ ਸਾਈਡ ਤੋਂ ਆਉਂਦੇ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਕੈਮਰਾ ਦਿਖਾ ਦਿਓ ਇੱਕ ਵਾਰੀ। ਜਿਹੜੇ ਲੋਕ ਦੁੱਗਰੀ ਵਾਲੀ ਸਾਈਡ ਤੋਂ ਆਉਂਦੇ ਨੇ ਉਹ ਸਿੱਧਾ ਇੱਥੋਂ ਰਾਈਟ ਹੋ ਕੇ ਆਤਮਬਾਰੇ ਦੇ ਘੁੰਮ ਕੇ ਉਹ ਪੁਲ ਚੜ੍ਹਦੇ ਨੇ ਤਕਰੀਬਨ ਜ਼ਿਆਦਾਤਰ ਲੋਕ। ਇਹ ਜਿਹੜਾ ਕੱਟ ਆ ਆਤਮ ਪਾਰਕ ਵਾਲਾ, ਸਾਹਮਣੇ ਜਿਹੜਾ ACP south ਦਾ ਜਿਹੜਾ ਆਫਿਸ ਹੈ ਉਹਦੇ ਸਾਹਮਣੇ ਜਿਹੜਾ ਕੱਟ ਬਣਿਆ ਹੋਇਆ, ਇਹ ਵੀ ਜਿਹੜਾ ਕੱਟ ਹੈ ਇਹ ਵੀ 4 ਘੰਟੇ ਜਿਹੜਾ ਬੰਦ ਕਰ ਦਿੱਤਾ ਜਾਊਗਾ, ਕਿਉਂਕਿ ਜਿਨ੍ਹਾਂ ਨੇ ਲੰਘਣਾ ਵਾ ਉਹ ਰੋਡ ਜਿਹੜਾ ਬੰਦ ਕੀਤਾ ਜਾਊਗਾ। ਉਹ ਇਧਰੋਂ ਆ ਕੇ ਦੁੱਗਰੀ ਤੋਂ ਆ ਕੇ ਸਿੱਧਾ ਬੱਸ ਸਟੈਂਡ ਵਾਲੇ ਪੁਲ ਦੇ ਥੱਲੇ ਜੀ ਘੁੰਮ ਕੇ ਪ੍ਰੀਤ ਪੈਲਸ ਹੋ ਕੇ ਉਹ ਸਮਰਾਲਾ ਚੌਂਕ ਵਾਲਾ ਪੁਲ ਚੜ੍ਹਨ, ਜਿਨ੍ਹਾਂ ਨੇ ਸਮਰਾਲਾ ਚੌਂਕ ਨੂੰ ਜਾਣਾ। ਦੂਜੀ ਗੱਲ, ਜਿਹੜੇ ਲੋਕ ਇਧਰੋਂ ਆਉਂਦੇ ਨੇ ਪੁਲ ਵਾਲੇ ਪਾਸਿਓਂ, ਉਹ ਜਿਨ੍ਹਾਂ ਨੇ ਇੱਥੇ ਦੁਕਾਨਾਂ ਤੇ ਜਾਣਾ ਹੈਗਾ, ਮਾਰਕੀਟ 'ਚ ਦੁੱਗਰੀ ਮਾਰਕੀਟ ਜਾਣਾ, ਉਹ ਵੀ ਅੱਗੇ ਅੱਗੇ ਟਰਨ ਲੈਣਗੇ, ਅੱਗੇ ਟਰਨ ਲੈ ਕੇ ਜਿਹੜੀਆਂ ਦੁਕਾਨਾਂ ਆਪਣੀਆਂ ਤੇ ਜਿਹੜੀ ਵਿਜ਼ਿਟ ਕਰਨਗੇ। ਤੀਸਰੀ ਗੱਲ, ਦੁੱਗਰੀ ਵਾਲੇ ਸਾਈਡ ਤੋਂ ਜਿਨ੍ਹਾਂ ਨੇ, ਮੈਂ ਦੁਬਾਰਾ ਫੇਰ ਰਿਪੀਟ ਕਰੂੰਗਾ, ਦੁੱਗਰੀ ਵਾਲੀ ਸਾਈਡ ਤੋਂ ਜਿਨ੍ਹਾਂ ਨੇ ਸਮਰਾਲਾ ਚੌਂਕ ਨੂੰ ਜਾਣਾ ਉਹ ਇਸ ਕੱਟ ਤੋਂ ਨਹੀਂ ਮੁੜਨਗੇ, ਉਹ ਬੱਸ ਸਟੈਂਡ ਦੇ ਥੱਲੇ ਘੁੰਮ ਕੇ ਪ੍ਰੀਤ ਪੈਲਸ ਹੋ ਕੇ ਉੱਪਰੋਂ ਤੋਂ ਟਰਨ ਲੈ ਕੇ ਸਾਰਾ ਘੁੰਮ ਕੇ ਉਹ ਸਿੱਧਾ ਟ੍ਰੈਫਿਕ ਜਿਹੜਾ ਕੰਟਰੋਲ ਕਰ ਹੋਏਗਾ। ਇਹ ਹਦਾਇਤਾਂ ਨੇ ਮਾਨਯੋਗ ਪੁਲਿਸ ਕਮਿਸ਼ਨਰ ludhiana ਟ੍ਰੈਫਿਕ ਦੀਆਂ। ਰੋਜ਼ਾਨਾ ਜਿਹੜਾ ਇਹ 4 ਘੰਟੇ ਜਿਹੜਾ ਇਹ ਪੁਲ ਦੇ ਕੋਲ ਕੱਟ, ਇੱਕ ਆ ਦੁੱਗਰੀ ਵਾਲਾ।